ਸਵਾਦ ਲਈਦਾ, ਸਰੂਰ ਲਈਦਾ। ਹੁਣ ਦਲਜੀਤ ਵਰਗਿਆਂ ਨੇ, ਐਕਟਰ ਹੈ ਨਾ ਦਲਜੀਤ, ਤੇ ਉਹਨੇ ਲੋਕਾਂ ਨੂੰ ਖੁਸ਼ ਕਰਨ ਵਾਸਤੇ ਕਦੇ ਐਦਾਂ ਦੀਆਂ ਮੂਵੀਆਂ ਵੀ ਬਣਾਈਆਂ ਨੇ ਜਿਹਦੇ ਵਿੱਚ ਖਾੜਕੂ ਬਣਿਆ, ਉਹ ਸਿੰਘ ਬਣਿਆ ਨਾ ਉਹ ਇੱਕ ਮੂਵੀ ਦੇ ਵਿੱਚ, ਜਿੱਥੇ ਉਹ ਪੰਜਾਬ ਉੱਨੀ ਸੌ ਚੁਰਾਸੀ ਬਣਿਆ ਨਾ, ਉਹ ਕੌਣ ਬਣਿਆ ਭਲਾ? ਉਹਦਾ ਨਾਂ ਬੋਲੋ, ਜਿਹੜਾ ਐਕਟਰ ਉਹ ਚ ਕੌਣ ਹੈ, ਕੀ ਨਾਂ ਉਹਦਾ? ਦਲਜੀਤ। ਦਿਲਜੀਤ ਕਹਿ ਦਿੰਦੇ ਨੇ, ਦਲਜੀਤ ਕਹਿ ਲਓ, ਦਿਲਜੀਤ ਕਹਿ ਲਓ। ਹੁਣ ਜਿਹੜਾ ਪੰਜਾਬ ਉੱਨੀ ਸੌ ਚੁਰਾਸੀ, ਉਹਦੇ ਵਿੱਚ ਮੇਨ ਐਕਟਰ ਕੌਣ ਹੈ, ਰੋਲ ਕੌਣ ਕਰ ਰਿਹਾ? ਦਿਲਜੀਤ। ਤੇ ਹੁਣ ਅਮਰ ਸਿੰਘ ਚਮਕੀਲਾ ਮੂਵੀ ਆਈ ਹੈ, ਉਹਦੇ ਵਿੱਚ ਮੇਨ ਰੋਲ ਕੌਣ ਕਰ ਰਿਹਾ? ਉਹ ਵੀ ਦਲਜੀਤ ਹੈ। ਹੁਣ ਕਦੇ ਤੇ ਸਾਡੇ ਵਾਲੇ ਹਾਰ ਲੈ ਕੇ ਖੜ ਜਾਂਦੇ ਨੇ, ਅਸੀਂ ਸਨਮਾਨ ਕਰਨਾ। ਉਹ ਜਦੋਂ ਦੂਜਾ ਕਰਦੇ ਫਿਰ ਕਹਿੰਦੇ ਇਹ ਜੁੱਤੀਆਂ ਦਾ ਹਾਰ ਪਾਉਣਾ ਹੁਣ ਤੇਰੇ। ਉਹ ਅਗਲੇ ਦਿਨ ਉਹ ਜੇ ਤੂੰ ਅੱਜ ਐ ਕਹੇਗਾ, ਕੱਲ ਨੂੰ ਹੋਰ ਮੂਵੀ ਬਣਾ ਦੂ ਵਧੀਆ ਜੀ ਕੋਈ, ਫੇਰ ਤੁਸੀਂ ਕੁਝ ਤੁਸੀਂ ਕਿੱਦਾਂ ਦੇ ਜਜ਼ਬਾਤੀ ਲੋਕ ਐ, ਇਮੋਸ਼ਨ ਕਿੱਦਾਂ ਦੇ ਨੇ ਤੁਹਾਡੇ? ਮਾੜੀ ਜੀ ਜਿਹੜਾ ਕਲਾਕਾਰ ਹੁੰਦਾ ਉਹ ਕਲਾ ਹੈ ਉਹਦੀ, ਆਪਣਾ ਉਹਦਾ ਇੱਕ ਗੁਣ ਹੈ, ਉਹਨੇ ਕਦੇ ਕਿਸੇ ਦਾ ਰੋਲ ਪਲੇ ਕਰਨਾ, ਉਹਦਾ ਕਦੇ ਕਿਸੇ ਦਾ ਰੋਲ ਪਲੇ ਕਰਨਾ। ਹਾਂ, ਤੁਸੀਂ ਇਹ ਕਹਿ ਸਕਦੇ ਆ ਵੀ ਸਿੰਘ ਦਾ ਰੋਲ ਕਰਨ ਵੇਲੇ ਤੂੰ ਸਿੱਖੀ ਸਿੰਘ ਦੇ ਨਾਲ ਨਾ ਤੂੰ ਸਹੀ ਨਹੀਂ ਨਿਭਾਇਆ ਰੋਲ, ਵਧੀਆ ਨਹੀਂ ਨਿਭਾਇਆ, ਜਾਂ ਤੂੰ ਜਿਹੜਾ ਐਕਟ ਕਰਦਾ ਸੀ ਉਹ।